ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਆਰ ਕੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ। ਪਹਿਲਾਂ ਮੈਂ ਤੁਹਾਨੂੰ ਤੁਹਾਨੂੰ ਆਪਣੇ ਸੂਟ ਬਾਰੇ ਦੱਸੂੰਗੀ। ਇਹੀ ਫੈਬਰਿਕ ਦੇ ਸੂਟ ਰਹਿਣਗੇ ਜੀ। ਬਰਬਰੀ ਦਾ ਪ੍ਰਿੰਟ ਸੂਟ ਰਹੇਗਾ ਜੀ। ਇਸ ਤਰ੍ਹਾਂ ਇਹਦੇ ਨਾਲ ਦੁਪੱਟਾ ਰਹੇਗਾ ਪ੍ਰਿੰਟ, ਪਲੇਨ ਸਲਵਾਰ ਰਹੇਗੀ। ਬਹੁਤ ਸੋਹਣਾ। ਇਸ ਤਰ੍ਹਾਂ ਆਪਾਂ ਇਹਨੂੰ ਹਨਾ ਕਾਟਨ ਦੀ ਪਿੰਟੈਕਸ ਕੱਢ ਕੇ ਤੇ ਚਾਕਾਂ ਤੇ ਵੀ ਇਸ ਤਰ੍ਹਾਂ ਜਿਹੜੀ ਹੈਗੀ ਲੇਸ ਲਾਈ ਹੈ। ਇਸ ਤਰ੍ਹਾਂ ਗਲਾ ਡਿਜ਼ਾਈਨ ਵਾਲਾ ਬਣਾਇਆ ਤੇ ਬਾਂਹ ਤੇ ਵੀ ਤੁਹਾਨੂੰ ਲੇਸ ਮਿਲੇਗੀ। ਜੇ ਕਿਸੇ ਮੇਰੀ ਭੈਣ ਨੇ ਇਹਦੀ ਸਲਵਾਰ ਤੇ ਵਰਕ ਕਰਵਾਉਣਾ ਮੂਰੀ ਦੇ ਪੌਂਚੇ ਤੇ, ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਐਦਾਂ ਹੀ ਪ੍ਰਿੰਟ ਸੂਟ ਲੈਣੇ ਨੇ ਤਾਂ ਤੁਸੀਂ ਲੈ ਸਕਦੇ ਹੋ। ਪ੍ਰਿੰਟ ਦੁਪੱਟੇ ਦੇ ਨਾਲ ਸੂਟ ਰਹਿਣਗੇ ਜੀ ਆਪਣੇ ਕੋਲੇ। ਤਿੰਨ ਚਾਰ ਕੁ ਕਲਰ ਰਹਿ ਗਏ ਦੁਪੱਟੇ ਨਾਲ, ਬਾਕੀ ਆਪਾਂ ਵਿਦਆਊਟ ਦੁਪੱਟਾ ਦਿਖਾਵਾਂਗੇ ਤੁਹਾਨੂੰ। ਜੋ ਵੀ ਤੁਹਾਨੂੰ ਪਸੰਦ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਉਹਦੇ ਉੱਤੇ ਆਪਾਂ ਨੇ ਬਾਰਬਰੀ ਦੇ ਉਸ ਦੇ ਉੱਪਰ ਆਪਾਂ ਨੇ ਬਰਬਰੀ ਦੇ ਜਿੰਨੇ ਵੀ ਕਲਰ ਸੀ ਸਾਰੇ ਸੂਟਾਂ ਦੇ ਪ੍ਰਿੰਟ ਫੋਟੋਆਂ ਪਾਈਆਂ ਹੋਈਆਂ ਨੇ ਜੀ। ਉੱਥੋਂ ਤੁਸੀਂ ਕਲਰ ਦੇਖ ਸਕਦੇ ਹੋ। ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ। ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿਹਤੇ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਤੇ ਇਸ ਚੈਨਲ ਤੇ ਆਪਾਂ ਆਰਕੇ ਬੁਟੀਕ ਤੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾ ਪ੍ਰਿੰਟ ਰਹੇਗਾ ਬਹੁਤ ਪਿਆਰਾ। ਦੇਖੋ, ਇਸ ਤਰ੍ਹਾਂ ਬਰਬਰੀ ਚਨਾਰ ਦੀ ਮਿਲੇਗੀ ਜੀ ਤੁਹਾਨੂੰ। ਦੇਖੋ ਜੀ, ਪਹਿਲਾਂ ਤੁਸੀਂ ਸਟੰਪ ਲੱਗੀ ਹੋਈ ਦੇਖੋ ਸੂਟ ਤੇ। ਚਨਾਰ ਦੀ ਬਰਬਰੀ ਦਾ ਪ੍ਰਿੰਟ ਹੈ ਇਹ, ਬਹੁਤ ਪਿਆਰਾ। ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਪੀਚ ਕਲਰ ਦੀ ਰੱਖੀ ਹੈ ਜੀ ਸਲਵਾਰ। ਲਓ ਜੀ, ਦੋ ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਰਹੇਗਾ ਜੀ। ਫੋਨ ਕਿੱਧਰ ਚੱਲੀ ਜਾਂਦਾ? ਦੇਖੋ ਜੀ, ਇਸ ਤਰ੍ਹਾਂ ਇਹਦਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ ਰੁਪਏ। ਤੁਹਾਨੂੰ ਜੋ ਵੀ ਤੁਹਾਨੂੰ ਪਸੰਦ ਹੈ, ਬਹੁਤ ਸੋਹਣਾ ਸਰਦਾਰੀ ਲੁੱਕ ਦੇ ਸੂਟ ਨੇ ਗਰਮੀ ਦੇ ਵਿੱਚ। ਆ ਮੇਰੇ ਪਾਇਆ ਹੋਇਆ ਤੁਸੀਂ ਦੇਖੋ, ਬਹੁਤ ਵਧੀਆ ਕੰਫਰਟੇਬਲ ਫੈਬਰਿਕ ਹੈ। ਕੋਈ ਇਹਦੇ ਵਿੱਚ ਆਪਾਂ ਨੂੰ ਐ ਨਹੀਂ ਲੱਗੂਗਾ ਵੀ ਗਰਮੀ ਹੈ। ਤੁਸੀਂ ਕਾਟਨ ਦੀ ਲਾਈਨਿੰਗ ਲਾ ਕੇ ਹੀ ਇਹਨੂੰ ਸਿਲਾਈ ਕਰਵਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਆ। ਦੇਖੋ, ਮੈਂ ਫੁੱਲ ਵੈਲੀ ਲਵਾਈ ਹੋਈ ਹੈ ਤੇ ਬਾਕੀ ਤੁਹਾਡੀ ਚੋਇਸ ਹੈ ਜੀ, ਜਿਵੇਂ ਦਾ ਵੀ ਤੁਸੀਂ ਸੂਟ ਪਸੰਦ ਕਰੋਗੇ ਆਪਾਂ ਉਵੇਂ ਦੀ ਫੈਬਰਿਕ ਤੁਹਾਨੂੰ ਦੇਵਾਂਗੇ। ਲਓ ਜੀ, ਇੱਕ ਕਲਰ ਇਹ ਆ ਗਿਆ। ਇਹਦੇ ਵਿੱਚ ਚਾਰ ਤੋਂ ਪੰਜ ਕਲਰ ਨਿਊ ਆਏ ਨੇ ਜੀ। ਪਹਿਲਾਂ ਆਪਾਂ ਤੁਹਾਨੂੰ ਨਿਊ ਕਲਰ ਹੀ ਦਿਖਾ ਦਈਏ। ਦੇਖੋ, ਦੂਸਰਾ ਕਲਰ ਆ ਗਿਆ ਜੀ ਇਹ ਵਾਲਾ। ਜੇ ਤੁਸੀਂ ਇਹਦੇ ਨਾਲ ਦੁਪੱਟਾ ਐਡ ਕਰਵਾਓਗੇ ਵੀ, ਪਹਿਲਾਂ ਆਪਾਂ ਇਸ ਸੂਟ ਦੇ ਨਾਲ ਦੁਪੱਟੇ ਟਾਈ ਡਾਈ ਫਿਨਿਸ਼ਿੰਗ ਬਹੁਤ ਸੋਹਣਾ ਬਰਬਰੀ ਦਾ ਦੁਪੱਟਾ ਲਾ ਕੇ ਤਿੰਨ ਹਜ਼ਾਰ ਬੱਤੀ ਸੌ ਦੇ ਵਿੱਚ ਪੈ ਜਾਏਗਾ ਜੀ। ਦੇਖੋ, ਲਓ ਸਕਰੀਨਸ਼ਾਟ। ਇਸ ਤਰ੍ਹਾਂ ਇਹਦਾ ਬਹੁਤ ਪਿਆਰਾ ਕਲਰ ਹੈ। ਇਹ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਨੇ ਜੀ। ਪਲੀਜ਼ ਰਿਕੁਐਸਟ ਹੈ, ਜਲਦੀ ਜਲਦੀ ਬੁੱਕ ਕਰ ਲਿਆ ਕਰੋ ਹਨਾ, ਫਿਰ ਬਾਅਦ ਦੇ ਵਿੱਚ ਇਹਦੇ ਨਾਲ ਦੇ ਕਾਫੀ ਸੂਟ ਸੇਲ ਕਰਤੇ, ਫਿਰ ਬਾਅਦ ਦੇ ਵਿੱਚ ਆਪਾਂ ਨੂੰ ਮਿਲਦੇ ਨਹੀਂ ਹੈਗੇ ਜੀ। ਹੁਣ ਇਹ ਵੀ ਦੋ ਤਿੰਨ ਦਿਨ ਹੋ ਗਏ ਆਪਣੇ ਕੋਲੇ ਆਏ ਪਿਆ ਨੂੰ, ਮੈਨੂੰ ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ। ਲਓ ਜੀ, ਦੋ ਹਜ਼ਾਰ ਰੁਪਏ ਤੁਹਾਨੂੰ ਵਿਦਆਊਟ ਦੁਪੱਟਾ ਪ੍ਰਾਈਸ ਰਹੇਗਾ ਜੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਐਡ ਕਰਾਓਗੇ, ਬਰਬਰੀ ਦਾ ਦੁਪੱਟਾ ਹੋਏਗਾ, ਟਾਈ ਡਾਈ ਹੋਏਗਾ ਤੇ ਫਿਨਿਸ਼ਿੰਗ ਕੀਤੀ ਹੋਏਗੀ ਤਿੰਨ ਹਜ਼ਾਰ ਰੁਪਏ ਦੇ ਵਿੱਚ। ਦੇਖੋ, ਲਓ ਜੀ, ਦੋ ਕਲਰ ਆ ਗਏ। ਤੀਸਰਾ ਕਲਰ ਵੀ ਇਹਦਾ ਬਹੁਤ ਪਿਆਰਾ ਕਲਰ ਹੈ।
ਮਹਿੰਦੀ ਸਲਵਾਰ ਦੇਖੋ, ਤੀਸਰਾ ਕਲਰ ਆ ਗਿਆ ਜੀ ਇਹ ਵਾਲਾ। ਲਓ ਜੀ, ਮਹਿੰਦੀ ਸਲਵਾਰ ਰੱਖੀ ਆਪਾਂ ਨੇ ਇਹਦੇ ਨਾਲ। ਦੇਖੋ, ਬਹੁਤ ਪਿਆਰੇ ਕਲਰ ਨੇ ਇਹ। ਨਿਊ ਸੂਟ ਆਏ ਨੇ ਆਪਣੇ ਕੋਲੇ ਦੁਬਾਰਾ ਤੋਂ। ਪਹਿਲਾਂ ਵਾਲੇ ਸੂਟ ਸੀ ਜਿਹੜੇ ਸਾਰੇ ਸੇਲ ਹੋ ਗਏ। ਵੈਸੇ ਇਹ ਤੇ ਆ ਮਸਟਰਡ ਸੂਟ, ਯੈਲੋ ਸੂਟ ਆਪਣੇ ਕੋਲੇ ਤਿੰਨ ਚਾਰ ਵਾਰ ਆ ਗਿਆ ਹੁਣ ਹੁਣ ਦੇ ਸੀਜ਼ਨ ਦੇ ਵਿੱਚ। ਲਓ ਜੀ, ਇਹ ਹੋ ਗਿਆ। ਇਸ ਤੋਂ ਬਾਅਦ ਆ ਗਿਆ ਜੀ ਇਹ ਬਹੁਤ ਸੋਹਣਾ ਪ੍ਰਿੰਟ ਹੈ, ਇਹਦੀ ਡਿਮਾਂਡ ਬਹੁਤ ਜ਼ਿਆਦਾ ਹੋਈ ਪਈ ਹੈ। ਇਹ ਪਹਿਲਾਂ ਨਾ ਜਿਹੜਾ ਮੇਰੇ ਕੋਲੇ ਰਾਣੀ ਸ਼ੇਡ ਦਾ ਸੂਟ ਪਾਇਆ ਹੋਇਆ ਸੀਗਾ, ਉਹ ਆਇਆ ਸੀ ਜੀ ਔਰਗੈਂਜਾ 'ਚ ਇਸ ਪ੍ਰਿੰਟ ਤੇ, ਪਰ ਉਸ ਤੋਂ ਬਾਅਦ ਉਹ ਆਇਆ ਨਹੀਂ ਹੈਗਾ ਡਿਜ਼ਾਈਨ। ਪਰ ਹੁਣ ਉਹ ਇਸ ਤੇ ਡਿਜ਼ਾਈਨ, ਇਹ ਡਿਜ਼ਾਈਨ ਇਸ ਤੇ ਆ ਗਿਆ ਜੀ ਬਰਬਰੀ ਤੇ। ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਸੂਟ ਲੈਣਾ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਰੱਖੀ ਹੈ ਇਸ ਤਰ੍ਹਾਂ ਦੀ ਸਕਿਨ ਆਫ ਵਾਈਟ ਸਲਵਾਰ। ਜੇ ਤੁਸੀਂ ਇਹਦੇ ਨਾਲ ਫਰੋਜੀ ਸਲਵਾਰ ਲਗਾਉਣਾ ਚਾਹੁੰਦੇ ਹੋ ਤਾਂ ਆਪਾਂ ਤੁਹਾਨੂੰ ਡਾਈ ਕਰਵਾ ਕੇ ਦੇ ਦਾਂਗੇ। ਨਹੀਂ, ਜੇ ਤੁਸੀਂ ਆਫ ਵਾਈਟ ਹੀ ਰੱਖਣੀ ਹੈ ਤਾਂ ਤੁਸੀਂ ਆਫ ਵਾਈਟ ਰੱਖੋ। ਦੋ ਕਲਰ ਦਾ ਟਾਈ ਡਾਈ ਦੁਪੱਟਾ ਬਣੇਗਾ, ਬਹੁਤ ਪਿਆਰਾ ਲੱਗੇਗਾ। ਵੈਸੇ ਦੋਨੋਂ ਚੀਜ਼ਾਂ ਡਾਰਕ ਦਾ ਕੰਬੀਨੇਸ਼ਨ ਓਨਾ ਸੋਹਣਾ ਨਹੀਂ ਲੱਗਦਾ, ਬਾਹਲਾ ਭੜਕੀਲਾ ਹੋ ਜਾਏਗਾ ਸੂਟ। ਇੱਕ ਕਲਰ ਡਾਰਕ ਹੋਵੇ, ਇੱਕ ਲਾਈਟ ਹੋਵੇ ਤਾਂ ਬਹੁਤ ਸੋਹਣਾ ਕੰਬੀਨੇਸ਼ਨ ਬਣਦਾ। ਦੇਖੋ, ਲਓ ਜੀ, ਸਾਰੀ ਸਟੱਫ ਜਿਹੜਾ ਹੈਗਾ ਆਪਣੇ ਕੋਲੇ ਬਰਬਰੀ ਦਾ ਰਹੇਗਾ। ਪਰ ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਵੀਡੀਓ ਦੇਖ ਕੇ ਜਲਦੀ ਬੁੱਕ ਕਰ ਲਓ ਜੀ। ਇਹ ਮੇਰੇ ਇਸ ਤੋਂ ਪਹਿਲਾਂ ਹੀ ਆਪਾਂ ਨੇ ਲਾਈਵ ਦੇ ਵਿੱਚ ਪਾਤੇ ਸੀ, ਉੱਥੋਂ ਬੁੱਕ ਹੋਏ ਪਏ ਨੇ ਸੂਟ ਦੋ ਚਾਰ ਇਹਨਾਂ ਦੇ ਵਿੱਚੋਂ। ਲਓ ਜੀ, ਇਹ ਆ ਗਏ ਬਰਬਰੀ ਦੇ ਚਾਰ ਕਲਰ ਨੇ, ਸੌਰੀ, ਇੱਕ ਹੋਰ ਰਹਿ ਗਿਆ ਇਹਦੇ ਵਿੱਚ, ਤਿੰਨ। ਆ ਬਲੈਕ ਫਿਰ ਆ ਗਿਆ ਆਪਣੇ ਕੋਲੇ, ਬਲੈਕ ਦੀ ਡਿਮਾਂਡ ਬਹੁਤ ਜ਼ਿਆਦਾ ਹੋਈ ਪਈ ਹੈ। ਲਓ ਜੀ, ਦੋ ਹਜ਼ਾਰ ਰੁਪਏ ਪ੍ਰਾਈਸ ਹੈ। ਦੇਖੋ, ਬਰਬਰੀ ਦਾ ਸਟੱਫ ਰਹੇਗਾ। ਜਿਹੜੀਆਂ ਮੇਰੀਆਂ ਭੈਣਾਂ ਹਨ ਇਹ ਕਹਿੰਦੀਆਂ ਨੇ ਵੀ ਸਾਨੂੰ ਤਿੰਨ ਮੀਟਰ ਜਾਂ ਸਾਢੇ ਤਿੰਨ ਮੀਟਰ ਸਲਵਾਰ ਦੀ ਫੈਬਰਿਕ ਚਾਹੀਦੀ ਹੈ, ਕੋਈ ਚੱਕਰ ਨਹੀਂ ਜੀ। ਤੁਸੀਂ ਸਾਨੂੰ ਦੱਸ ਦਿਓ ਵੀ ਸਾਨੂੰ ਤਿੰਨ ਮੀਟਰ ਚਾਹੀਦਾ ਜਾਂ ਸਾਢੇ ਤਿੰਨ ਮੀਟਰ ਚਾਹੀਦਾ, ਤਾਂ ਆਪਾਂ ਤੁਹਾਨੂੰ ਦੇ ਦਾਂਗੇ ਜੀ, ਕੋਈ ਚੱਕਰ ਨਹੀਂ। ਲਓ ਜੀ, ਇਹ ਬਲੈਕ ਕਲਰ ਆ ਗਿਆ। ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਹੜੀ ਮੇਰੀ ਭੈਣ ਦੀ ਪੇਮੈਂਟ ਆ ਗਈ ਪਹਿਲਾਂ। ਤੇ ਇਸ ਤੋਂ ਬਾਅਦ ਆ ਗਏ ਜੀ ਆਪਣੇ ਕੋਲੇ ਬਰਬਰੀ ਦੇ ਇਹ ਵਾਲੇ ਕਲਰ, ਬਹੁਤ ਸੋਹਣੇ ਨੇ। ਦੇਖੋ ਜੀ, ਮਾਊਸ ਤੇ ਮਹਿਰੂਨ ਦਾ ਹੈਗਾ ਜੀ ਕੰਬੀਨੇਸ਼ਨ ਇਹਦਾ, ਬਹੁਤ ਪਿਆਰਾ। ਲਓ ਜੀ, ਇਹ ਵੀ ਬਰਬਰੀ ਦਾ ਸਟੱਫ ਰਹੇਗਾ। ਇਸ ਤੋਂ ਬਾਅਦ ਇੱਕ ਕਲਰ ਆ ਗਿਆ ਜਿਹਦੇ ਵਿੱਚ ਇਸ ਤਰ੍ਹਾਂ ਦਾ ਔਰ ਵਾਈਟ ਤੇ ਪਰਪਲ ਦਾ ਕੰਬੀਨੇਸ਼ਨ ਹੈ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਜਿਹੜੇ ਬੁੱਕ ਕਰੋ ਤੁਸੀਂ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਦੁਪੱਟੇ ਵਾਲੇ, ਜਿਹੜੇ ਵੀ ਕਲਰ ਆਪਣੇ ਕੋਲ ਦੁਪੱਟੇ ਵਾਲੇ ਅਵੇਲੇਬਲ ਨੇ ਬਰਬਰੀ ਦੇ ਵਿੱਚ। ਜਿਹੜਾ ਮੇਰੇ ਪਾਇਆ ਹੋਇਆ ਜੀ ਆਪਾਂ ਸੇਮ ਪ੍ਰਿੰਟ ਇਹ ਦਿਖਾਵਾਂਗੇ। ਜਿਹੜੇ ਵੀ ਕਲਰ ਹੈਗੇ ਨੇ ਤਾਂ ਤੁਸੀਂ ਪਲੀਜ਼ ਬੁੱਕ ਕਰ ਲਿਓ ਇਹਨਾਂ ਤੋਂ।
ਦੁਪੱਟੇ ਵਾਲਿਆਂ ਚੋਂ ਤੁਹਾਨੂੰ ਮਿਲੇਗਾ ਜੀ ਇੱਕ ਇਹ ਵਾਲਾ ਕਲਰ ਦੇਖੋ, ਸਰਦਈ ਕਲਰ ਹੈ ਇਹਦਾ, ਬਹੁਤ ਪਿਆਰਾ ਸਰਦਈ ਤੇ ਇਸ ਤਰ੍ਹਾਂ ਸਕਿਨ ਦਾ ਹੋਏਗਾ ਜੀ ਕੰਬੀਨੇਸ਼ਨ, ਬਹੁਤ ਪਿਆਰਾ ਪ੍ਰਿੰਟਡ ਦੁਪੱਟਾ ਰਹੇਗਾ। ਲਓ ਜੀ, ਇਹ ਪ੍ਰਿੰਟਡ ਦੁਪੱਟੇ ਨਾਲ ਪਏਗਾ ਜੀ ਤੁਹਾਨੂੰ ਬੱਤੀ ਸੌ ਦਾ, ਬੱਤੀ ਸੌ ਰੁਪਏ ਦਾ। ਜੇ ਆਪਾਂ ਟਾਈ ਡਾਈ ਫਿਨਿਸ਼ਿੰਗ ਆਪਾਂ ਖੁਦ ਕਰਾਵਾਂਗੇ, ਵਿਦਆਊਟ ਦੁਪੱਟੇ ਵਾਲੇ ਸੂਟ ਦਿਖਾਏ ਨੇ ਤੁਹਾਨੂੰ, ਉਹ ਪੈ ਜਾਏਗਾ ਜੀ ਤੁਹਾਨੂੰ ਤਿੰਨ ਹਜ਼ਾਰ। ਦੇਖੋ, ਇੱਕ ਕਲਰ ਇਹ ਆ ਗਿਆ ਜੀ। ਇਸ ਤੋਂ ਬਾਅਦ ਦੂਸਰਾ ਕਲਰ ਆਏਗਾ ਜੀ ਇਹ ਵਾਲਾ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਦੁਪੱਟਾ ਇਹਦੇ ਨਾਲ। ਇਸ ਤਰ੍ਹਾਂ ਇਹਦੇ ਨਾਲ ਤੁਹਾਨੂੰ ਸਲਵਾਰ ਮਿਲੇਗੀ। ਬਸ ਇਹ ਕਲਰ ਹੁਣ ਬੰਦ ਹੋ ਗਏ ਜੀ ਆਉਣੇ, ਹੋਰ ਨਿਊ ਆਈ ਜਾਂਦੇ ਨੇ, ਜਿਹੜੇ ਸੇਮ ਹੁੰਦੇ ਨੇ ਦੁਬਾਰਾ ਤੋਂ ਆਉਂਦੇ ਨਹੀਂ ਹੈਗੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਆ, ਇਹਨਾਂ ਕਲਰਾਂ ਚੋਂ ਜੋ ਵੀ ਪਸੰਦ ਹੈ ਜੀ ਜਲਦੀ ਜਲਦੀ ਬੁੱਕ ਕਰ ਲਓ। ਫਿਰ ਹਨਾ ਨਿਊ ਚੀਜ਼ ਆ ਜਾਂਦੀ ਹੈ ਜੀ ਹਰ ਹਫਤੇ ਦੀ ਹਫਤੇ, ਉਹ ਕਲਰ ਡਿਜ਼ਾਈਨ ਨਹੀਂ ਮਿਲਦਾ, ਬਹੁਤ ਔਖਾ ਹੋ ਜਾਂਦਾ। ਲਓ ਜੀ, ਇੱਕ ਕਲਰ ਇਹ ਆ ਗਿਆ, ਬਹੁਤ ਸੋਹਣਾ ਸੂਟ ਹੈ ਇਹ, ਕਿੰਨੀ ਸੋਹਣੀ ਸਕਿਨ ਸਕਿਨ ਬਹੁਤ ਸੋਹਣੀ ਸਲਵਾਰ ਹੈ ਇਹਦੇ ਨਾਲ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ। ਕੋਈ ਲਾਈਟ ਡਾਰਕ ਨਹੀਂ, ਕਿਵੇਂ ਮਰਜ਼ੀ ਤੁਸੀਂ ਪਾਓ ਇਹਨਾਂ ਨੂੰ ਪ੍ਰੋਗਰਾਮ ਤੇ। ਲਓ ਜੀ, ਇਹ ਹੋ ਗਿਆ। ਚਲੋ ਜੀ, ਇਹ ਬਰਬਰੀ ਦੇ ਕਲਰ ਆਪਾਂ ਤੁਹਾਨੂੰ ਦਿਖਾ ਦਿੱਤੇ ਨੇ ਪ੍ਰਿੰਟਡ ਦੁਪੱਟਿਆਂ ਨਾਲ। ਜੇ ਤੁਹਾਨੂੰ ਵਿਦਆਊਟ ਦੁਪੱਟਾ ਪਸੰਦ ਹੈ ਜੀ, ਦੁਪੱਟੇ ਤੁਹਾਡੇ ਕੋਲੇ ਭੈਣਾਂ ਕੋਲੇ ਪਏ ਹੁੰਦੇ ਨੇ ਤਾਂ ਤੁਸੀਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਜੇ ਤੁਸੀਂ ਦੁਪੱਟੇ ਵਾਲੇ ਲੈਣੇ ਨੇ ਤਾਂ ਤੁਸੀਂ ਦੁਪੱਟੇ ਨਾਲ ਵੀ ਲੈ ਸਕਦੇ ਹੋ। ਲਓ ਜੀ, ਇੱਕ ਆਪਾਂ ਤੁਹਾਨੂੰ ਹੋਰ ਕਲਰ ਦਿਖਾਉਂਦੇ ਆ, ਬਹੁਤ ਸੋਹਣੀ ਚੀਜ਼ ਆ। ਵੈਸੇ ਤਾਂ ਇਹ ਤਿੰਨ ਕਲਰ ਨੇ ਆਪਣੇ ਕੋਲੇ, ਪ੍ਰਿੰਟ ਦੇ ਤਿੰਨ ਕਲਰ ਨੇ, ਦੋ ਕਲਰ ਤੁਹਾਨੂੰ ਹੋਰ ਪ੍ਰਿੰਟ ਦੇ ਵਿੱਚ ਮਿਲ ਜਾਣਗੇ। ਇਹ ਆ ਗਈ ਜੀ ਕਰਸਟ ਨੂਨ, ਜਿਹੜੇ ਆਪਾਂ ਪਹਿਲਾਂ ਵਾਈਨ ਤੇ ਕਾਫੀ ਮਹਿਰੂਨ ਦਾ ਡਿਜ਼ਾਈਨ ਪਾਇਆ ਸੀਗਾ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੋਇਆ, ਉਹ ਦੁਬਾਰਾ ਤੋਂ ਸੂਟ ਨਹੀਂ ਆਏ। ਇਹਦਾ ਇਸ ਤਰ੍ਹਾਂ ਸੂਟ ਰਹੇਗਾ ਜੀ। ਇਹ ਵੀ ਕਾਫੀ ਸੇਮ ਦਿਖ ਰਿਹਾ ਵੀਡੀਓ ਦੇ ਵਿੱਚ, ਲਾਈਟ ਕਾਫੀ ਜਾਂ ਡਾਰਕ ਨਹੀਂ ਹੈਗਾ। ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਰਹੇਗੀ, ਬਹੁਤ ਸੋਹਣੀ ਕਰਸਟ ਨੂਨ ਦੇ ਵਿੱਚ ਗਰਮੀ ਵਾਲੀ ਫੈਬਰਿਕ ਹੈ ਜੀ, ਲਾਈਟ weight, ਕਿਵੇਂ ਮਰਜ਼ੀ ਤੁਸੀਂ ਪਾਓ। ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਸਾਢੇ ਸਤਾਰਾਂ ਸੌ ਸੂਟ ਦਾ ਪ੍ਰਾਈਸ ਰਹੇਗਾ ਜੀ। ਲਓ ਜੀ, ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ। ਇਹ ਕਲਰ ਹੋ ਗਿਆ ਜੀ, ਇਸ ਤੋਂ ਬਾਅਦ ਆਏਗਾ ਜੀ ਇਸ ਤਰ੍ਹਾਂ ਦਾ ਬਲੂ ਕਲਰ ਇਹਦੇ ਵਿੱਚ। ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਨੇਵੀ ਬਲੂ ਕਲਰ ਦੀ ਆਪਾਂ ਨੇ ਕਰੇਪ ਦੀ ਰੱਖੀ ਹੈ ਜੀ ਸਲਵਾਰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਸਕਦੇ ਹੋ।
ਚਲੋ ਜੀ, ਇਸ ਤੋਂ ਬਾਅਦ ਤੀਸਰਾ ਕਲਰ ਆ ਗਿਆ ਜੀ ਇਹਦਾ ਗ੍ਰੀਨ। ਬਹੁਤ ਪਿਆਰਾ ਗ੍ਰੀਨ ਕਲਰ ਹੈ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਇਹ ਸੂਟਾਂ ਦੇ ਆਰਡਰ ਥੋੜਾ ਜਿਹਾ ਫਾਸਟ ਰੱਖਿਓ ਜੀ। ਇਹਨਾਂ ਦਾ ਇੱਕ ਇੱਕ ਥਾਂ ਨਹੀਂ ਸੀ ਸ਼ੌਪ ਤੇ ਵੀ, ਤਿੰਨ ਦਿਨ ਹੋ ਗਏ ਮੇਰੇ ਕੋਲ ਆਇਆਂ ਨੂੰ। ਲਓ ਜੀ, ਬਹੁਤ ਪਿਆਰੇ ਪ੍ਰਿੰਟ ਸੋਹਣੇ ਨੇ, ਪਾਰਟੀ ਵੀਅਰ ਕਿਵੇਂ ਗਰਮੀ ਦੇ ਵਿੱਚ। ਹੁਣ ਅੱਜ ਜਿਵੇਂ ਸਾਨੂੰ ਨਾ ਮਾਰਚ ਦੇ ਵਿੱਚ ਇੰਨੇ ਜ਼ਿਆਦਾ ਪ੍ਰੋਗਰਾਮ ਆ ਰਹੇ ਨੇ, ਇੱਕ ਹੋਰ ਪਾਠ ਆ ਗਿਆ, ਬਹੁਤ ਬਿਜੀ ਹੋਏ ਪਿਆ, ਤਾਂ ਇਹੋ ਜਿਹੀਆਂ ਵਧੀਆ ਗਰਮੀ ਤੋਂ ਹਨਾ ਉਹ ਰਹਿਣ ਵਾਲੀਆਂ ਚੀਜ਼ਾਂ ਲਾਈਟ ਵੇਟ ਬਹੁਤ ਸੋਹਣੀਆਂ ਹੁੰਦੀਆਂ ਨੇ। ਲਓ ਜੀ, ਪ੍ਰਿੰਟਡ ਸੂਟ ਸਾਢੇ ਸਤਾਰਾਂ ਸੌ ਦਾ ਪ੍ਰਾਈਸ ਰਹੇਗਾ। ਲਓ ਸਕਰੀਨਸ਼ਾਟ। ਇੱਕ ਬਰਬਰੀ ਦਾ ਕਲਰ ਆਪਣੇ ਕੋਲੇ ਰਹਿ ਗਿਆ ਸੀ ਜੀ, ਇੱਧਰ ਪਿੱਛੇ ਪਿਆ। ਲਓ ਜੀ, ਇੱਕ ਕਲਰ ਤੁਹਾਨੂੰ ਬਰਬਰੀ ਦਾ ਹੀ ਮਿਲੇਗਾ। ਬਹੁਤ ਪਿਆਰਾ ਪ੍ਰਿੰਟ ਹੈ। ਇਸ ਤਰ੍ਹਾਂ ਪੀਚ ਕਲਰ ਦੀ ਸਲਵਾਰ ਹੈ। ਇਹਦਾ ਪ੍ਰਾਈਸ ਰਹੇਗਾ ਜੀ ਦੋ ਹਜ਼ਾਰ ਰੁਪਏ। ਚਲੋ ਜੀ, ਮੈਂ ਤੁਹਾਨੂੰ ਦਸ ਤੋਂ ਪੰਦਰਾਂ ਸੂਟ ਦਿਖਾ ਦਿੱਤੇ ਨੇ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਨਿਊ ਨਿਊ ਪ੍ਰਿੰਟ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਜਰੂਰ ਵੀਡੀਓ ਦੇਖ ਕੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਬਰਬਰੀ ਦੇ ਵਿੱਚ ਜੋ ਵੀ ਕਲਰ ਨੇ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ, ਜਿਹੜੇ ਵੀਡੀਓ ਦੇ ਵਿੱਚ ਪਾਏ ਨੇ। ਬਾਕੀ ਜੇ ਤੁਹਾਨੂੰ ਕੋਈ ਫੇਰ ਵੀ ਡਾਊਟ ਲੱਗਦਾ ਤਾਂ ਇੰਸਟਾ ਤੇ ਆਪਣੀ ਰੀਲ ਪੈ ਚੁੱਕੀ ਹੈ ਜੀ ਰਾਤ, ਤੇ ਉੱਥੋਂ ਤੁਸੀਂ ਕਲਰ ਸਿਲੈਕਟ ਕਰ ਸਕਦੇ ਹੋ। ਚਲੋ ਜੀ, ਬਹੁਤ ਸੋਹਣੀ ਫੈਬਰਿਕ ਆ, ਦੇਖੋ ਖੁਦ ਮੈਂ ਪਾ ਰੱਖੀ ਹੈ ਪ੍ਰਿੰਟਡ ਦੁਪੱਟੇ ਨਾਲ। ਬਹੁਤ ਸੋਹਣਾ ਲਾਈਟ ਵੇਟ ਸੂਟ ਹੈ, ਕੋਈ ਵੀ ਇਹਦੇ ਵਿੱਚ ਪ੍ਰੋਬਲਮ ਨਹੀਂ ਆ ਰਹੀ ਪਹਿਨਣ ਦੇ ਵਿੱਚ, ਆਰਾਮ ਨਾਲ ਤੁਸੀਂ ਸੂਟ ਹੈ ਜਿਹੜਾ ਪਹਿਨ ਸਕਦੇ ਹੋ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।